ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਜਿਹੜੇ ਕੱਚੇ ਵੀਰ ਆ ਇੱਥੇ, ਤੇ ਉਹਨਾਂ ਦੇ ਬਹੁਤ ਕਮੈਂਟ ਆਏ ਸੀਗੇ, ਉਹਨਾਂ ਵਾਸਤੇ ਲੈ ਕੇ ਆਏ ਵੀਡੀਓ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਆਪਾਂ ਉਹਨਾਂ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੀ ਆਪਣੀ ਵੀਡੀਓ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ, ਕਮੈਂਟ ਕਰਦੇ ਵੀ ਤੁਹਾਡੀ ਜਿਹੜੀ ਵੀਡੀਓ ਆ, ਤੁਸੀਂ ਜਾਣਕਾਰੀ ਵਾਲੀ ਵੀਡੀਓ ਹੁੰਦੀ ਆ, ਬਹੁਤ ਵਧੀਆ ਵੀਡੀਓ ਹੁੰਦੀ ਆ, ਉਹਨਾਂ ਦਾ ਆਪਾਂ ਦਿਲੋਂ ਜੀ ਧੰਨਵਾਦ ਕਰਦੇ ਹਾਂ। ਹਾਂਜੀ, ਆਪਾਂ ਪਾਈ ਸੀਗੀ, ਦੋ ਦਿਨ ਹੋ ਗਏ ਵੀਡੀਓ ਪਾਈ ਸੀਗੀ, ਉਹਦੇ 'ਤੇ ਵੀ ਆਪਾਂ ਕਿਹਾ ਸੀ ਵੀ ਇਟਲੀ ਸਰਕਾਰ ਆ ਜਿਹੜੀ ਫੇਰ ਤੋਂ ਪੇਪਰ ਖੋਲ੍ਹ ਰਹੀ ਆ, ਬਈ ਛੱਬੀ ਦੋ ਹਜ਼ਾਰ ਛੱਬੀ, ਸਤਾਈ ਅਤੇ ਅਠਾਈ ਤਿੰਨਾਂ ਸਾਲਾਂ ਵਾਸਤੇ ਫੇਰ ਖੋਲ੍ਹ ਰਹੀ ਆ, ਕਿਉਂਕਿ ਪਿੱਛੇ ਇਹਨਾਂ ਨੇ ਤਿੰਨਾਂ ਸਾਲਾਂ ਵਾਸਤੇ ਖੋਲ੍ਹੇ ਸੀਗੇ, ਤੇਈ, ਚੌਵੀ ਅਤੇ ਪੱਚੀ, ਤਿੰਨ ਸਾਲਾਂ ਵਾਸਤੇ ਇਹਨਾਂ ਨੇ ਕਿਹਾ ਸੀ ਪੇਪਰ ਓਪਨ ਆ, ਫਲੂਸੀ ਆ ਜਿਹੜੀ, ਅਤੇ ਵੀ ਜਿਹੜੀ ਕਲੈਕ ਡੇਟ ਆ ਉਹ ਸਾਲ ਸਾਲ ਬਾਅਦ ਜਿਵੇਂ ਜਿਵੇਂ ਵੀ ਮਤਲਬ ਇਹ ਕਰਿਆ ਕਰਨਗੇ ਜਾਰੀ ਵੀ ਕਲੈਕ ਡੇਟ ਕਦੋਂ ਦੀ ਹੋਊਗੀ। ਜਿਵੇਂ ਹੁਣ ਦੋ ਸਾਲ ਤਾਂ ਹੋ ਗਏ ਆ ਪੇਪਰ ਭਰਦਿਆਂ ਨੂੰ, ਅਤੇ ਹੁਣ ਜਿਹੜੇ ਆ ਵੀ ਫਾਈਲਾਂ ਤਿਆਰ ਆ, ਤੀਹ ਨਵੰਬਰ ਤੱਕ ਫਾਈਲਾਂ ਤਿਆਰ ਹੋ ਗਈਆਂ, ਅਤੇ ਬਾਕੀ ਆ ਜਿਹੜੀ ਕਲੈਕ ਡੇਟ ਆ ਉਹ ਫਰਵਰੀ ਦੀ ਮਿਲੀ ਹੋਈ ਆ, ਅਤੇ ਪੰਜ, ਸੱਤ, ਬਾਰਾਂ ਫਰਵਰੀ ਦੀ ਆ, ਉਹ ਆਪਾਂ ਹਰੇਕ ਵੀਡੀਓ 'ਚ ਦੱਸਦੇ ਹੁੰਦੇ ਆ। ਅਤੇ ਉਸ ਤੋਂ ਬਾਅਦ ਵੀ ਇਹਨਾਂ ਨੇ ਹੁਣ ਫੇਰ ਤੋਂ ਸੋਚਿਆ ਵਾ ਵੀ ਤਿੰਨਾਂ ਸਾਲਾਂ ਲਈ ਜਿਹੜੀ ਫਲੂਸੀ ਆ, ਉਹ ਆਪਾਂ ਪੇਪਰ ਆ ਜਿਹੜੇ ਇਟਲੀ ਦੇ ਉਹ ਫੇਰ ਓਪਨ ਕਰਨੇ ਆ, ਅਤੇ ਕਲੈਕ ਡੇਟ ਆ ਜਿਹੜੀ ਅੱਗੇ ਅੱਗੇ ਜਾ ਕੇ ਜਾਰੀ ਕਰਨਗੇ। ਉਹ ਉਹਦੇ ਰਹਿੰਦੇ ਹੋਏ ਵੀ ਬਹੁਤ ਜਿਹੜੇ ਇੱਥੇ ਰਹਿੰਦੇ ਰਿਸ਼ਤੇਦਾਰ ਸੀ ਜਾਂ ਜਿਨ੍ਹਾਂ ਦੇ ਇੰਡੀਆ ਰਿਸ਼ਤੇਦਾਰ ਸੀ ਜਾਂ ਬਾਕੀ ਹੋਰ ਕੋਈ ਲਿਹਾਜੀ ਸੀ ਜਾਂ ਵੀ ਮਤਲਬ ਬਹੁਤ ਆਪਦੇ ਜਿਹੜੇ ਵੀਰ ਭੈਣ ਭਰਾਵਾਂ ਨੂੰ ਇੱਥੇ ਉਹਨਾਂ ਨੇ ਮੰਗਵਾਇਆ, ਅਤੇ ਉਹ ਆਪਾਂ ਵੀਡੀਓ ਪਾਈ ਸੀਗੀ ਵੀ ਜਿਹੜੇ ਰਹਿ ਗਏ ਹੈ ਨਾ, ਬਹੁਤ ਕਮੈਂਟ ਆਉਂਦੇ ਸੀਗੇ ਵੀ ਹੁਣ ਕਦੋਂ ਪੇਪਰ ਓਪਨ ਹੋਣਗੇ ਹੋਣਗੇ ਜਾਂ ਨਹੀਂ ਹੋਣਗੇ, ਅਤੇ ਉਹਦੇ ਬਾਰੇ ਆਪਾਂ ਨੂੰ ਵੀ ਨਹੀਂ ਪਤਾ ਸੀਗਾ, ਅਤੇ ਆਪਾਂ ਕਿਹਾ ਸੀ ਵੀ ਹਜੇ ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਜਦੋਂ ਵੀ ਕੋਈ ਖਬਰ ਆਈ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਆਪਣੇ ਕੋਲੋਂ ਜਦੋਂ ਵੀ ਖਬਰ ਆਈ ਆਪਾਂ ਉਹਦੇ ਤੁਹਾਡੇ ਨਾਲ ਤਿੰਨਾਂ ਚੈਨਲਾਂ 'ਤੇ ਆਪਾਂ ਤੁਹਾਨੂੰ ਦੱਸਿਆ, ਸ਼ੇਅਰ ਕੀਤੀ। ਉਹਦੇ ਥੱਲੇ ਬਹੁਤ ਹੀ ਵੀਰਾਂ ਦੇ ਕਮੈਂਟ ਆਏ ਆ, ਉਹਨਾਂ ਵੀਰਾਂ ਦੇ ਆਏ ਵਿਚਾਰਿਆਂ ਦੇ ਜਿਹੜੇ ਮਤਲਬ ਇੱਥੇ ਆ ਕੇ ਹੈ ਨਾ, ਜਿਨ੍ਹਾਂ ਦੀ ਕੋਈ ਐਂਟਰੀ 'ਤੇ ਆਇਆ ਜਾਂ ਡੋਂਕੀ 'ਤੇ ਆਇਆ, ਜਿਹੜੇ ਨੌ ਮਹੀਨੇ ਵਾਲਿਆਂ 'ਤੇ ਆਇਆ, ਇੱਥੇ ਵਿਚਾਰੇ ਆ ਕੇ ਕੱਚੇ ਬੈਠੇ ਆ ਨਾ, ਜਿਨ੍ਹਾਂ ਕੋਲ ਕੰਮ ਵੀ ਨਹੀਂ, ਪੇਪਰ ਵੀ ਨਹੀਂ। ਅਤੇ ਉਹਨਾਂ ਵੀਰਾਂ ਦੇ ਕਮੈਂਟ ਸੀਗੇ, ਪੁੱਛਦੇ ਸੀਗੇ ਵੀ ਮਤਲਬ ਕਦੋਂ ਵੀ ਜਿਹੜੇ ਸੈਨਾਤੋਰੀਆ ਹੁੰਦਾ ਵਾ ਉਹ ਕਦੋਂ ਖੁੱਲ੍ਹੂਗਾ, ਵੀ ਕਦੋਂ ਅਸੀਂ ਮਤਲਬ ਪੱਕੇ ਹੋਣ ਵਾਲੇ ਬਾਰੇ ਨਹੀਂ ਸਰਕਾਰ ਨੇ ਕੋਈ ਖਬਰ ਦੱਸੀ ਹਜੇ, ਬਈ ਉਹਦੇ ਬਾਰੇ ਸਰਕਾਰ ਕੀ ਕਹਿੰਦੀ ਆ, ਵੀ ਓਪਨ ਤਾਂ ਹਰ ਵਾਰੀ ਹਰ ਸਾਲ ਕਰੀ ਜਾਂਦੇ ਆ, ਨਵੇਂ ਬੰਦੇ ਮੰਗਵਾਏ ਜਾਂਦੇ ਆ, ਜਿਹੜੇ ਇੱਥੇ ਕੱਚੇ ਬੰਦੇ ਆ ਉਹਨਾਂ ਬਾਰੇ ਵੀ ਨਹੀਂ ਕੁਛ ਕਿਹਾ ਵਾ ਵੀ ਉਹ ਓਪਨ ਕਦੋਂ ਹੋਣਗੇ। ਅਤੇ ਉਹ ਆਪਾਂ ਹੁਣ ਦੱਸਦੇ ਹਾਂ ਵੀ ਕ ਅੱਗੇ ਤਾਂ ਤਿੰਨ ਚਾਰ ਸਾਲਾਂ ਬਾਅਦ ਖੋਲ੍ਹ ਦਿੰਦੇ ਸੀਗੇ, ਅਤੇ ਹੁਣ ਉਹਦੇ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਗੀ। ਕੱਚੇ ਬੰਦਿਆਂ ਨੂੰ ਪੱਕੇ ਕਰਨ ਵਾਲੇ ਜਿਹੜੇ ਆ ਉਹਦੇ ਬਾਰੇ ਹਜੇ ਕੋਈ ਅਪਡੇਟ ਨਹੀਂ ਵੀ ਉਹ ਕਦੋਂ ਖੁੱਲ੍ਹਣੇ ਆ, ਕਦੋਂ ਨਹੀਂ ਖੁੱਲ੍ਹਣੇ। ਪਿੱਛੇ ਜੇ ਆਪਾਂ ਕੋਲ ਬਹੁਤ ਕਮੈਂਟ ਵੀ ਆਏ ਸੀਗੇ ਜੀ, ਅਕਤੂਬਰ 'ਚ ਕਹਿੰਦੇ ਆ, ਨਵੰਬਰ 'ਚ ਖੁੱਲ੍ਹਣੇ ਆ ਇਹ, ਅਤੇ ਆਪਾਂ ਕਈ ਚੈਨਲਾਂ 'ਤੇ ਵੀ ਵੇਖਿਆ ਵਾ, ਜਿਨ੍ਹਾਂ ਦੇ ਵਿਖਾਇਆ ਸੀ ਕੱਚੇ ਬੰਦਿਆਂ ਨੂੰ ਪੱਕੇ ਕੀਤਾ ਜਾਊਗਾ, ਹੈਡਲਾਈਨ ਬਣਾ ਕੇ ਲਿਖੇ ਹੋਏ ਸੀਗੇ ਨਵੰਬਰ 'ਚ ਖੁੱਲ੍ਹ ਰਹੇ ਆ, ਅਕਤੂਬਰ 'ਚ ਖੁੱਲ੍ਹ ਰਹੇ ਆ। ਅਤੇ ਪਰ ਨਹੀਂ, ਆਪਾਂ ਉਹ ਕਿਸੇ ਵੀ ਆਪਣੇ ਚੈਨਲ 'ਤੇ ਤੁਸੀਂ ਪਿੱਛੇ ਜਾ ਕੇ ਦੇਖ ਸਕਦੇ ਆ, ਆਪਾਂ ਉਹ ਵੀਡੀਓ ਨਹੀਂ ਪਾਈ ਕਿਉਂਕਿ ਆਪਣੇ ਕੋਲੇ ਉਹ ਇਹੋ ਜਿਹੀ ਕੋਈ ਵੀ ਸਰਕਾਰੀ ਖਬਰ ਆਪਾਂ ਨੂੰ ਕੋਲੇ ਨਹੀਂ ਸੀ, ਨਾ ਆਪਾਂ ਨੂੰ ਪਤਾ ਲੱਗਾ। ਆਪਾਂ ਤੁਸੀਂ ਵੇਖਿਓ, ਜਿਹੜੀ ਵੀ ਆਪਣੇ ਚੈਨਲ 'ਤੇ ਵੀਡੀਓ ਹੁੰਦੀ ਆ, ਉਹ ਆਪਾਂ ਵਿਦ ਪ੍ਰੂਫ ਲਾ ਕੇ ਪਾਉਂਦੇ ਹਾਂ। ਐਂ ਨਹੀਂ ਗਾ ਵੀ ਆਪਾਂ ਵਿਊ ਲੈਣ ਮਾਰੇ, ਹੈ ਨਾ। ਹੁਣ ਜਿਵੇਂ ਇੱਕ ਵੀਰਾਂ ਨੂੰ ਕਹੀ ਜਾਈਏ, ਹਾਂਜੀ ਮੈਂ ਜਿਵੇਂ ਹੁਣ ਨਹੀਂ ਨਹੀਂ ਖੁੱਲ੍ਹਣਗੇ, ਫਰਵਰੀ 'ਚ ਖੁੱਲ੍ਹਣਗੇ, ਜਾਂ ਇੱਦਾਂ ਨਹੀਂ ਗਾ ਵੀ ਵਿਊ ਲੈਣ ਮਾਰੇ ਆਪਾਂ ਵੀਰਾਂ ਨੂੰ ਕਹੀ ਜਾਈਏ, ਉਹ ਜਿਹੜੇ ਵਿਚਾਰੇ ਹੁਣ ਬੈਠੇ ਆ ਇੱਥੇ ਨਾ ਵੇਟ 'ਚ ਆ ਵੀ ਕਦੋਂ ਅਸੀਂ ਪੱਕੇ ਹੋਵਾਂਗੇ। ਅਤੇ ਸਾਡੇ ਕੋਲ ਵੀ ਬਹੁਤ ਕਮੈਂਟ ਆਏ ਸੀਗੇ ਵੀ ਜੀ ਕਹਿੰਦੇ ਵੀ ਨਵੰਬਰ 'ਚ ਖੁੱਲ੍ਹਣੇ ਆ ਜਾਂ ਅਕਤੂਬਰ 'ਚ ਕੱਚੇ ਬੰਦਿਆਂ ਨੂੰ ਪੱਕੇ ਕਰਨਾ ਵਾ। ਅਤੇ ਇਹਨਾਂ ਨੇ ਬਸ ਇਹੀ ਕਿਹਾ ਸੀਗਾ ਵੀ ਇਹਦੇ ਬਾਰੇ ਵੀ ਆਪਣੇ ਕੋਲ ਕੋਈ ਖਬਰ ਨਹੀਂ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਹਾਂ ਚਲੋ, ਜਦੋਂ ਆਊਗੀ ਆਪਾਂ ਵਿਦ ਪ੍ਰੂਫ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਦੂਜੀ ਗੱਲ, ਜੇ ਜਿਹੜੇ ਵੀ ਹੁਣ ਵੀਰ ਆ, ਹੈ ਨਾ, ਜਿਨ੍ਹਾਂ ਕੋਲ ਵਿਚਾਰਿਆਂ ਕੋਲ ਕੰਮ ਵੀ ਨਹੀਂ ਅਤੇ ਕਹਿੰਦੇ ਵੀ ਹੁਣ ਅਸੀਂ ਕੀ ਕਰੀਏ, ਕਿੱਧਰ ਜਾਈਏ। ਮੈਂ ਵੀ ਉਸ ਦਿਨ ਕਮੈਂਟ ਪੜ੍ਹ ਕੇ ਬਹੁਤ ਮਤਲਬ ਮੈਨੂੰ ਵੀ ਮਹਿਸੂਸ ਹੋਇਆ, ਹੈ ਨਾ, ਹੁੰਦਾ ਹੀ ਆ, ਪਰ ਹੁਣ ਆਪਾਂ ਕੀ ਕਰ ਸਕਦੇ ਹਾਂ ਨਾ, ਵੀ ਵੀਰ ਵਿਚਾਰੇ ਬਹੁਤ ਜਿਹੜੇ ਇੱਥੇ ਬੇਬਸ ਆ, ਜਿਨ੍ਹਾਂ ਕੋਲ ਕੰਮ ਵੀ ਨਹੀਂ ਗਾ ਅਤੇ ਪੇਪਰ ਵੀ ਨਹੀਂ ਗਾ, ਹੈ ਨਾ, ਪਿੱਛੇ ਵੀ ਏਡੀਆਂ ਏਡੀਆਂ ਜ਼ਿੰਮੇਵਾਰੀਆਂ ਛੱਡ ਕੇ ਆਏ ਆ ਅਤੇ ਪੈਸੇ ਵੀ ਲਾ ਕੇ ਆਏ, ਵੀ ਉਹ ਕੀ ਕਰਨ। ਆਪਾਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਅਤੇ ਵੀਰਾਂ ਨੂੰ ਆਪਾਂ ਇਹੀ ਕਿਹਾ ਸੀ ਵੀ ਜਿਨ੍ਹਾਂ ਕੋਲ ਕੋਈ ਵੀ ਰਸਤਾ ਨਹੀਂ ਬਚਦਾ ਗਾ, ਜਿਨ੍ਹਾਂ ਦੇ ਮਾਲਕ ਮੁੱਕਰ ਗਏ ਜਾਂ ਜਿਹਨੇ ਐਂਟਰੀ ਦੀ ਗੱਲ ਕਰਕੇ ਆਏ ਆ ਜਾਂ ਜਿਹੜੇ ਡੌਂਕੀ ਲਾ ਕੇ ਹੋਰ ਜਗ੍ਹਾ ਤੋਂ ਆਪਣੇ ਇੱਥੇ ਇਟਲੀ 'ਚ ਆਏ ਆ, ਵੀ ਉਹ ਹੋਰ ਨਹੀਂ ਕੋਈ ਰਸਤਾ ਤਾਂ ਤੁਸੀਂ ਪੋਲੀਟੀਕਲ ਸਟੇ ਆ ਜਿਹੜੀ ਅਜੀਲ ਆ ਉਹ ਲੈ ਸਕਦੇ ਆ, ਉਹ ਲੈ ਸਕਦੇ। ਹੁਣ ਉਹ ਵੀਰ ਡਰਦੇ ਆ, ਕਈ ਆਪਣੇ ਕੋਲੇ ਵੀ ਵੀਰ ਸੀ ਜਿਹੜੇ ਡਰਦੇ ਸੀਗੇ, ਕਹਿੰਦੇ ਸੀ ਆਖੇ ਵੀ ਨਹੀਂ ਅਸੀਂ ਨਹੀਂ ਲੈਣੀ ਗੀ। ਵੀਰਾਂ ਨੂੰ ਇਹੀ ਭੁਲੇਖਾ ਹੁੰਦਾ ਵੀ ਅਸੀਂ ਫਿਰ ਇੰਡੀਆ ਜਾਂ ਪਾਕਿਸਤਾਨ ਵਾਪਸ ਨਹੀਂ ਜਾ ਸਕਦੇ ਜੇ ਅਸੀਂ ਅਜੀਲ ਲੈ ਲਈ, ਹੈ ਨਾ। ਉਹ ਮੈਂ ਕਿਹਾ ਸੀ ਵੀ ਤੁਹਾਨੂੰ, ਮੈਂ ਕਿਹਾ ਮੈਂ ਵੀਡੀਓ ਬਣਾਉਂਗੀ, ਜਿਹੜੇ ਵੀਰ ਨੇ ਲਈ ਆ ਦੋ ਸਾਲਾਂ ਦੇ ਵਿੱਚ ਉਹਦੇ ਪੇਪਰ ਵੀ ਮਤਲਬ ਅਜੀਲ ਲਈ ਸੀ ਉਹਨੇ, ਉਹ ਤੋਂ ਬਾਅਦ ਉਹ ਪੱਕਾ ਬਾਅਦ 'ਚ ਉਹਨੇ ਕੈਂਸਲ ਕਰਵਾ ਕੇ ਅਤੇ ਆਪਦੇ ਦੂਜੇ ਪੇਪਰ ਬਣਾ ਕੇ ਉਹ ਦੋ ਵਾਰੀ ਆ ਜਿਹੜਾ ਇੰਡੀਆ ਵੀ ਜਾ ਚੁੱਕਿਆ ਵਾ, ਹੈ ਨਾ। ਉਹ ਮੈਂ ਉਸ ਦਿਨ ਵੀਡੀਓ ਮੈਂ ਕਿਹਾ ਸੀ ਮੈਂ ਤੁਹਾਨੂੰ ਬਣਾਉਂਗੀ ਅਤੇ ਬਸ ਮੇਰਾ ਉਸ ਤੋਂ ਬਾਅਦ ਟਾਈਮ ਨਹੀਂ ਲੱਗਾ ਗਾ। ਜਿਹੜੇ ਵੀਰ ਡਰਦੇ ਆ, ਇਹਦੇ ਵਿੱਚ ਵੀਰ ਜੀ ਡਰਨ ਵਾਲੀ ਕੋਈ ਗੱਲ ਨਹੀਂ। ਜੇ ਤੁਹਾਡੇ ਕੋਲੇ ਕੋਈ ਵੀ ਰਸਤਾ, ਆਪਾਂ ਤਾਂ ਪਹਿਲਾਂ ਗੱਲ ਤੁਹਾਨੂੰ ਇਹ ਕਹਿੰਦੇ ਹਾਂ ਵੀ ਜਿਹਦੇ ਪੇਪਰ ਬਣਦੇ ਆ ਇੱਥੇ ਹੁਣ ਨਵੇਂ ਮਹੀਨੇ ਨੌ ਮਹੀਨੇ ਵਾਲਿਆਂ 'ਤੇ ਆਏ ਆ, ਅਤੇ ਉਹ ਆਪਦੇ ਪੇਪਰ ਆ ਜਿਹੜੇ ਕਿੱਟਾਂ ਜਮ੍ਹਾਂ ਕਰਵਾ ਕੇ ਅਤੇ ਵੀ ਆਪਦੇ ਪੇਪਰ ਆ ਜਿਹੜੇ ਵੇਟ ਕਰ ਲਓ, ਕੋਈ ਨਹੀਂ ਇੱਕ ਦੋ ਮਹੀਨਾ, ਅਤੇ ਆਪਦਾ ਤੁਸੀਂ ਪੇਪਰ ਬਣਵਾਓ, ਲੀਗਲ ਹੋਵੋ ਇੱਥੇ। ਅਤੇ ਜਿਨ੍ਹਾਂ ਕੋਲੇ ਨਹੀਂ ਰਸਤਾ ਉਹਨਾਂ ਨੂੰ ਆਪਾਂ ਕਹਿੰਦੇ ਹਾਂ ਵੀ ਡਰਨ ਵਾਲੀ ਕੋਈ ਲੋੜ ਨਹੀਂ। ਤੁਸੀਂ ਇੱਥੇ ਬੈਠੇ ਵੀ ਆ ਨਾ ਕੰਮ ਤੋਂ ਬਿਨਾਂ ਵੀ ਆ ਨਾ, ਇੱਥੇ ਤੁਹਾਨੂੰ ਪਤਾ ਹੀ ਆ ਉਹਦਾ ਖਰਚਾ ਪਾਣੀ ਤਾਂ ਉਹੀ ਹੋਈ ਜਾਂਦਾ, ਕੰਮ ਹੈ ਨਹੀਂ ਤੁਹਾਡੇ ਕੋਲੇ ਅਤੇ ਨਾ ਪੇਪਰ ਆ, ਅਤੇ ਉਹਦੇ ਵਾਸਤੇ ਤੁਸੀਂ ਇਹੀ ਕਰੋ, ਤੁਸੀਂ ਚੁੱਪ ਕਰਕੇ ਅਜੀਲ ਲੈ ਲਓ। ਜਦੋਂ ਵੀ ਤੁਹਾਡਾ ਮਤਲਬ ਆਏਂ ਨਹੀਂ ਗਾ ਵੀ ਅਜੀਲ ਕੈਂਸਲ ਨਹੀਂ ਹੁੰਦੀ, ਆਪਾਂ ਇਹ ਪੂਰੀ ਵੀਡੀਓ ਦੂਜੇ ਚੈਨਲ 'ਤੇ ਪਾਈ ਹੋਈ ਆ ਵੀ ਅਜੀਲ ਆ ਜਿਹੜੀ ਇਹ ਕੈਂਸਲ ਵੀ ਹੋ ਜਾਂਦੀ ਆ।
ਇਹ ਕੈਂਸਲ ਹੋ ਜਾਂਦੀ ਆ। ਤੁਹਾਡੇ ਕੋਲ ਕੰਮ ਤੁਹਾਨੂੰ ਤੁਸੀਂ ਅਜੀਲ ਲਓ, ਇੱਥੋਂ ਦਾ ਆਪਦੇ ਸਾਰੀਆਂ ਸਹੂਲਤਾਂ ਲਓ ਤੁਸੀਂ, ਉਸ ਤੋਂ ਬਾਅਦ ਤੁਹਾਨੂੰ ਇੱਥੇ ਕੰਮ ਮਿਲ ਜਾਂਦਾ। ਕੰਮ ਮਿਲ ਗਿਆ ਤੁਹਾਡਾ, ਲਗਾਤਾਰ ਕੰਮ ਚੱਲੀ ਗਿਆ, ਅਜੀਲ ਕੈਂਸਲ ਕਰਵਾਓ ਅਤੇ ਆਪਦਾ ਉਹ ਕੰਮ ਦੇ ਜਿਹੜੇ ਕੰਤਰਾਤੋ ਆ ਤੁਹਾਡੇ ਕੋਲ ਉਹ ਲਾ ਕੇ ਤੁਸੀਂ ਦੋ ਸਾਲਾਂ ਦੀ ਆਪਦਾ ਸੰਜੋਰ ਨੂੰ ਲੈ ਲਓ। ਸੰਜੋਰ ਨੂੰ ਲੈ ਕੇ ਤੁਸੀਂ ਕਿਤੇ ਵੀ ਜਾ ਸਕਦੇ ਆ, ਹੈ ਨਾ। ਵੀ ਇਹ ਨਹੀਂ ਗਾ ਵੀ ਤੁਸੀਂ ਹੁਣ ਇਹ ਮਤਲਬ ਇੰਡੀਆ ਤੋਂ ਆਏ ਆ, ਹੁਣੇ ਤੁਸੀਂ ਵਾਪਸ ਜਾਣ ਬਾਰੇ ਸੋਚ ਰਹੇ ਆ ਵੀ ਨਹੀਂ ਨਹੀਂ ਅਸੀਂ ਤਾਂ ਪੇਪਰ ਹੀ ਲੈਣੇ ਆ, ਅਸੀਂ ਵਾਪਸ ਜਾਵਾਂਗੇ। ਇੱਥੇ ਕੋਈ ਵੀ ਆ, ਭਲੇ ਸਾਲ ਵਾਲੇ ਪੇਪਰਾਂ 'ਤੇ ਆਉਂਦਾ, ਭਲੇ ਨੌ ਮਹੀਨੇ ਵਾਲਿਆਂ 'ਤੇ ਪੇਪਰਾਂ 'ਤੇ ਆਉਂਦਾ। ਚਲ ਨੌ ਮਹੀਨੇ ਵਾਲਿਆਂ ਤਾਂ ਆਪਾਂ ਕਹਿ ਦਿੰਦੇ ਹਾਂ ਟਾਈਮ ਲੱਗ ਹੀ ਜਾਂਦਾ, ਅਤੇ ਜਿਹੜਾ ਸਾਲ ਵਾਲੇ ਪੇਪਰਾਂ 'ਤੇ ਆਉਂਦਾ ਉਹ ਵੀ ਵੀਰ ਇੱਥੇ ਜਲਦੀ ਨਹੀਂ ਵਾਪਸ ਜਾ ਸਕਦੇ, ਕਿਉਂਕਿ ਪਹਿਲਾਂ ਤਾਂ ਆ ਕੇ ਇੱਥੇ ਪੇਪਰ ਜਮ੍ਹਾਂ ਕਰਾਉਣੇ ਹੁੰਦੇ ਆ, ਫਿਰ ਕੰਮ ਕਰਨ ਕੰਮ ਮਿਲਣਾ ਹੁੰਦਾ। ਓਨੇ ਕੁ ਤਾਂ ਸਾਲ 'ਚ ਪੂਰੇ ਹੀ ਹੁੰਦੇ ਆ, ਜਿੰਨੇ ਕੁ ਆਪਾਂ ਕਮਾ ਕੇ ਲੈ ਕੇ ਉੱਧਰੋਂ ਲਾ ਕੇ ਆਉਂਦੇ ਹਾਂ, ਓਨੇ ਕੁ ਤਾਂ ਮਸਾਂ ਹੀ ਕਮਾਉਂਦੇ ਹਾਂ, ਉਹ ਤਾਂ ਕੰਮ ਜਦੋਂ ਮਿਲਦਾ ਵਾ। ਅਤੇ ਇੱਦਾਂ ਨਾ ਤੁਸੀਂ ਸੋਚਿਆ ਕਰੋ ਵੀ ਜਿਹੜੇ ਵੀ ਵੀਰਾਂ ਦਾ ਹੁਣ ਨਹੀਂ ਸਰਦਾ, ਜਾਂ ਤੁਸੀਂ ਅਜੀਲ ਲੈ ਲਓ, ਜਾਂ ਤੁਹਾਨੂੰ ਆਪਾਂ ਕਿਹਾ ਕੁਛ ਤੁਸੀਂ ਕਿਸੇ ਵਕੀਲ ਨਾਲ ਗੱਲ ਕਰਕੇ ਤੁਸੀਂ ਸੈਨ ਜਾਂ ਲਬੋਰੋ ਸੰਜੋਰਨੋ ਆ ਜਿਹੜੀ ਉਹ ਅਪਲਾਈ ਕਰਕੇ ਉਹ ਲੈ ਸਕਦੇ ਆ। ਜੇ ਤਾਂ ਕਿਸੇ ਵੀਰ ਨੇ ਪਹਿਲਾਂ ਕੰਮ ਕੀਤਾ ਕਿਸੇ ਮਾਲਕ ਕੋਲੇ, ਉਹਦੇ ਕੋਲੇ ਹੈਗਾ ਵਾ ਉਹ ਕੰਤਰਾਤੋ ਆ, ਉਹ ਪਿਛਲਾ ਲਾ ਕੇ ਵੀ ਹੁਣ ਮੇਰੇ ਕੋਲ ਕੰਮ ਹੈ ਨਹੀਂ, ਕੰਮ ਮੇਰਾ ਛੁੱਟ ਗਿਆ ਵੀ ਜਾਂ ਮੈਨੂੰ ਮਾਲਕ ਨੇ ਕੱਢਤਾ, ਇੱਦਾਂ ਕੁਛ ਵੀ ਤੁਸੀਂ ਇੱਕ ਵਧੀਆ ਵਕੀਲ ਕਰੋ, ਉਹਦੀ ਸਲਾਹ ਲੈ ਕੇ ਅਤੇ ਤੁਸੀਂ ਉਹ ਆਪਦੇ ਜਿਹੜੇ ਪੇਪਰ ਆ ਜਾ ਕੇ ਜਮ੍ਹਾਂ ਕਰਵਾ ਕੇ ਪਰਫਾਤੂਰੇ 'ਚ ਅਤੇ ਤੁਸੀਂ ਉਹ ਸੰਜੋਰ ਨੂੰ ਲੈ ਸਕਦੇ ਆ। ਜਿਹੜੇ ਵੀਰਾਂ ਕੋਲੇ ਨਹੀਂ ਕੰਮ ਆ ਜਾਂ ਮਾਲਕ ਮੁੱਕਰ ਗਏ ਆ ਅਤੇ ਜਾਂ ਫਿਰ ਇੱਧਰ ਵੀ ਜਿਸ ਹਿਸਾਬ ਨਾਲ ਆਏ ਆ ਤੁਸੀਂ ਤੁਸੀਂ ਵੀ ਉਹ ਜਿਹੜੀ ਸੈਨ ਜਾਂ ਲਬੋਰੋ ਸੰਜੋਰਨੋ ਅਪਲਾਈ ਕਰਕੇ ਵੀ ਕੰਮ, ਚਲੋ ਹੋਰ ਨਹੀਂ ਤਾਂ ਕੁਛ ਇੱਥੇ ਕੰਮ ਕਰਦੇ ਤਾਂ ਹੋਵੋਗੇ, ਕੰਮ ਤਾਂ ਮਿਲ ਜੂਗਾ। ਅਤੇ ਬਾਕੀ ਗੱਲ ਜਿਹੜੇ ਵੀਰ ਕਹਿ ਦਿੰਦੇ ਆ ਹਾਂ ਇੱਥੇ ਕੰਮ ਹੈ ਨਹੀਂ ਗਾ, ਅਤੇ ਉਹ ਤਾਂ ਵੀ ਆਪਾਂ ਨੂੰ ਪਤਾ ਵੀ ਜੀ ਜਿੰਨਾ ਚਿਰ ਆਪਣੇ ਪੇਪਰ ਜਮ੍ਹਾਂ ਜਿਹੜੇ ਨਹੀਂ ਹੁੰਦੇ ਗੇ ਹੈ ਨਾ, ਉਹਨਾਂ ਚਿਰ ਆਪਾਂ ਨੂੰ ਕੰਮ ਦੇ ਬਹੁਤ ਮੁਸ਼ਕਿਲ ਆਉਂਦੀ ਆ। ਹੁਣ ਸਾਡੇ ਵੀ ਉੱਧਰ ਹੁਣ ਵੀਰ ਆਏ ਸੀਗੇ ਹੈ ਨਾ, ਅਤੇ ਉਹਨਾਂ ਨੂੰ ਵੇਖਿਆ ਚਲੋ ਫਿਰ ਵੀ ਚੱਲੀ ਜਾਂਦਾ, ਚਲਾਈ ਜਾਂਦੇ ਅਸੀਂ, ਜਿਵੇਂ ਮਤਲਬ ਪਹਿਲਾਂ ਉਹਨਾਂ ਨੂੰ ਲਵਾਇਆ, ਮਤਲਬ ਜਿਹੜੇ ਪਹਿਲਾਂ ਆਏ ਸੀਗੇ ਅਗਸਤ 'ਚ, ਉਹਨਾਂ ਤਾਂ ਲੱਗ ਹੀ ਗਏ ਸੀ ਦੋ ਦੋ ਮਹੀਨੇ, ਅਤੇ ਜਿਹੜੇ ਨਵੇਂ ਆਏ ਸੀ ਵੀਰ ਉਹਨਾਂ ਨੂੰ ਵੀ ਅਸੀਂ ਲਵਾਤਾ ਸੀਗਾ। ਚਲੋ ਮਹੀਨਾ ਕੁ ਉਹਨਾਂ ਦਾ ਵੀ ਲੱਗ ਗਿਆ ਸੀ। ਉਦੋਂ ਬਾਅਦ ਵੀ ਮਤਲਬ ਉਹ ਮਾਲਕ 'ਤੇ ਥੋੜ੍ਹਾ ਜਿਹਾ ਕੰਟਰੋਲਾ ਹੋ ਗਿਆ ਸੀਗਾ ਅਤੇ ਇਹ ਵੀ ਚਲੋ ਪਾਸੇ ਸੀਗੇ, ਉਹ ਮਾਲਕਾਂ ਨੂੰ ਵੀ ਡਰ ਹੁੰਦਾ ਹੈ ਨਾ, ਅਤੇ ਉਹ ਕਹਿੰਦੇ ਸੀ ਵੀ ਚਲੋ ਪੇਪਰ ਲੈ ਕੇ ਵੀ ਇਹਨਾਂ ਨੂੰ ਜਦੋਂ ਮਰਜ਼ੀ ਆਪਣੇ ਕੋਲੇ ਤੁਸੀਂ ਵੀ ਲਵਾ ਦਿਓ ਵੀ ਪੇਪਰ ਚਾਹੀਦੇ, ਕਿਉਂਕਿ ਇੱਥੇ ਆਪਾਂ ਤੁਹਾਨੂੰ ਦੱਸਿਆ ਇਹਨਾਂ ਨੂੰ ਵੀ ਜਿਹੜਾ ਮੂਲਤਾ ਵਾ, ਜਿਹੜਾ ਜੁਰਮਾਨਾ ਬਹੁਤ ਜ਼ਿਆਦਾ ਆਉਂਦਾ, ਤੀਹ ਤੀਹ ਹਜ਼ਾਰ ਆਉਂਦਾ ਵਾ। ਅਤੇ ਤਾਂ ਕਰਕੇ ਫਿਰ ਉਹਦਾ ਕਰਕੇ ਫਿਰ ਚਲੋ ਆਪਾਂ ਹੋਰ ਕਿਤੇ ਟਰਾਈ ਕੀਤਾ। ਇੱਕ ਆਪਾਂ ਵੀਰ ਨੂੰ ਲਵਾਇਆ, ਇੱਥੇ ਸ਼ੋਪ ਆ ਉਹ 'ਤੇ ਲਵਾ ਤਾ ਵੀ ਚਲੋ ਉੱਥੇ ਹੈਲਪਰ ਦੀ ਲੋੜ ਸੀਗੀ ਵੀ ਚਲੋ ਉਹਦੇ ਉੱਥੇ ਪੇਪਰਾਂ ਦੀ ਨਹੀਂ ਲੋੜ, ਕਿਉਂਕਿ ਉੱਥੇ ਚੱਲ ਜਾਂਦਾ ਵਾ, ਵੀ ਕੋਈ ਕਹਿ ਦਿੰਦਾ ਵੀ ਚਲੋ ਇਹ ਵੀ ਕਸਟਮਰ ਆ ਵੀ ਆਇਆ ਗਾਹਕ ਆ। ਅਤੇ ਬਾਕੀ ਇੱਕ ਵੀਰ ਨੂੰ ਛੱਡ ਕੇ ਆਉਂਦਾ ਸੀਗਾ, ਉਹ ਹੈਗਾ ਵਾ ਕੰਮ, ਉਹ ਵੀ ਪਹਿਲਾਂ ਤਾਂ ਜਦੋਂ ਛੱਡ ਕੇ ਆਏ ਸੀਗੇ ਉਹ ਪੁੱਛਦੇ ਸੀਗੇ ਵੀ ਪੇਪਰ, ਇਹ ਕਹਿੰਦੇ ਵੀ ਤੂੰ ਪਹਿਲਾਂ ਕੰਮ ਤਾਂ ਵੇਖ, ਇਹਦਾ ਪ੍ਰੋਵਾ ਤਾਂ ਲੈ, ਕਿਉਂਕਿ ਕਈ ਵਾਰ ਆਪਾਂ ਨੂੰ ਨਾ ਉਹਨਾਂ ਦਾ ਕੰਮ ਆਪਣਾ ਇੰਡੀਅਨਾਂ ਦਾ ਉਹਨਾਂ ਨੂੰ ਪਸੰਦ ਆ ਜਾਂਦਾ, ਫਿਰ ਚਲੋ ਜੇ ਉਹਨਾਂ ਦਾ ਚੱਲਦਾ ਉਹ ਚਲਾ ਵੀ ਲੈਂਦੇ ਆ, ਪੇਪਰਾਂ ਪੂਪਰਾਂ ਦਾ ਇੰਨਾ ਨਹੀਂ ਫਿਰ ਜਿ ਨਹੀਂ ਉੱਥੇ ਹੁੰਦਾ ਗਾ। ਫਿਰ ਚਲ ਜਦੋਂ ਇਹਨਾਂ ਨੇ ਕਿਹਾ ਵੀ ਚੱਲ ਤੂੰ ਪਹਿਲਾਂ ਪ੍ਰੋਵਾ ਲੈ, ਜੇ ਤਾਂ ਤੈਨੂੰ ਪਸੰਦ ਆ ਗਿਆ ਫਿਰ ਪੇਪਰਾਂ ਦੀ ਗੱਲ ਆਪਾਂ ਬਾਅਦ 'ਚ ਕਰਾਂਗੇ।
ਚੱਲ ਉਹਨੂੰ ਵੀਰ ਨੂੰ ਸਿਰਫ ਇੱਕ ਵਾਰੀ ਉਹਨਾਂ ਨੇ ਪੁੱਛਿਆ, ਹੁਣ ਹੋ ਗਿਆ ਉਹਨੂੰ ਸੋਲਾਂ ਸਤਾਰਾਂ ਦਿਨ ਜਾਂਦੇ ਨੂੰ, ਵਧੀਆ ਚਲੋ ਕੰਮ ਚੱਲੀ ਜਾਂਦਾ ਵਾ। ਅਤੇ ਵੀ ਜਿੰਨਾ ਚਿਰ ਆਪਣੇ ਕੋਲ ਪੇਪਰ ਹੈ ਨਹੀਂ, ਜੇਬ ਜਿਹਾ ਵੀ ਆਪਾਂ ਨੂੰ ਕੰਮ ਮਿਲਦਾ ਵਾ, ਉਹ ਤੁਸੀਂ ਫੜ ਲਿਆ ਕਰੋ। ਹੁਣ ਕਈ ਡੋਮੈਸਟਿਕ ਆਪਾਂ ਕਹਿੰਦੇ ਵੀ ਹੁਣ ਜਿਵੇਂ ਡੋਮੈਸਟਿਕ ਕੰਮ ਆ, ਘਰਾਂ ਦੇ ਕੰਮ ਆ, ਹੈ ਨਾ, ਜਿਨ੍ਹਾਂ ਵੀਰਾਂ ਕੋਲ ਪੇਪਰ ਨਹੀਂ ਹੈਗੇ ਗੇ, ਉੱਥੇ ਜਾ ਕੇ ਤੁਸੀਂ ਕੰਮ ਕਰ ਸਕਦੇ, ਜਾਂ ਜਿੰਨਾ ਜਿਹੜੇ ਐਂਟਰੀ 'ਤੇ ਆਏ ਆ ਅਤੇ ਜਾਂ ਤੁਸੀਂ ਕਹਿ ਕੇ ਕਿਸੇ ਨੂੰ, ਹੈ ਨਾ, ਵੀ ਜਿੱਥੇ ਵੀ ਤੁਸੀਂ ਰਹਿੰਦੇ ਆ, ਕਿਉਂਕਿ ਡੋਮੈਸਟਿਕ ਕੰਮ ਤਾਂ ਆਮ ਤਕਰੀਬਨ ਸਭ ਨੂੰ ਮਿਲ ਜਾਂਦੇ ਆ। ਤਾਂ ਇਹ ਸ਼ਹਿਰਾਂ 'ਚ ਏਜੰਸੀਆਂ ਵੀ ਬਣੀਆਂ ਹੋਈਆਂ ਵਾ, ਕਿਸੇ ਨੂੰ ਜਿੱਥੇ ਤੁਸੀਂ ਜਿਹਦੇ ਕੋਲ ਆਏ ਆ ਜਾਂ ਕਿਸੇ ਦੀ ਹੈਲਪ ਲੈ ਕੇ ਏਜੰਸੀ 'ਚ ਜਾ ਕੇ ਤੁਸੀਂ ਕਹਿ ਸਕਦੇ ਆ ਵੀ ਅਸੀਂ ਮਤਲਬ ਕੰਮ ਸਾਨੂੰ ਚਾਹੀਦਾ ਵਾ, ਜਾਂ ਕੋਈ ਜਾਣ ਪਛਾਣ ਵਾਲਾ ਹੁੰਦਾ, ਕੋਈ ਇਟਾਲੀਅਨ ਆਪਣੇ ਜਾਣਦੇ ਹੁੰਦੇ ਆ, ਉਹ ਕਹਿ ਕਵਾ ਕੇ ਡੋਮੈਸਟਿਕ ਕੰਮ ਦਵਾ ਦਿੰਦੇ ਆ। ਅਤੇ ਉੱਥੇ ਚਲੋ ਆਪਣਾ ਬਿਨਾਂ ਪੇਪਰਾਂ ਤੋਂ ਵੀ ਚੱਲ ਜਾਂਦਾ, ਨਾਲੇ ਆਪਾਂ ਨੂੰ ਆਪਣਾ ਜੇ ਕੰਮ ਉੱਥੇ ਮਾਲਕ ਨੂੰ ਪਸੰਦ ਆ ਜਾਂਦਾ ਵਾ ਅਤੇ ਆਪਣੇ ਪੇਪਰ ਵੀ ਬਣ ਜਾਂਦੇ। ਹੁਣ ਕਈ ਵੀਰ ਆ ਜਿਹੜੇ ਕਹਿ ਦਿੰਦੇ ਆ ਵੀ ਅਸੀਂ ਡੋਮੈਸਟਿਕ ਕੰਮ ਨਹੀਂ ਕਰਨਾ ਗਾ ਅਤੇ ਵੀ ਅਸੀਂ ਉਸ ਜਗ੍ਹਾ 'ਤੇ ਕੰਮ ਨਹੀਂ ਕਰਨਾ ਗਾ, ਅਸੀਂ ਖੇਤਾਂ 'ਚ ਕੰਮ ਨਹੀਂ ਕਰਨਾ ਗਾ, ਅਤੇ ਉੱਥੇ ਤਾਂ ਵੀਰ ਜੀ ਫਿਰ ਹੁਣ ਕੁਛ ਨਹੀਂ ਕਰ ਸਕਦੇ ਜਿੰਨਾ ਚਿਰ ਹੁਣ ਆਪਣੇ ਕੋਲ ਪੇਪਰ ਨਹੀਂ ਗੇ। ਇੱਥੇ ਤੁਹਾਨੂੰ ਪਤਾ ਇੱਦਾਂ ਦੇ ਕੰਮ ਆ, ਜਿੰਨਾ ਚਿਰ ਆਪਣੇ ਕੋਲ ਪੇਪਰ ਨਹੀਂ ਗਾ, ਫਰੀ ਬੈਠਣ ਨਾਲੋਂ ਜਿਹੜਾ ਵੀ ਕੰਮ ਹੁੰਦਾ ਵਾ ਉਹ ਤੁਸੀਂ ਕਰ ਲਿਆ ਕਰੋ। ਹੁਣ ਖੁਦ ਮੇਰਾ ਬ੍ਰਦਰ ਹੀ ਆ, ਹੁਣ ਤੁਸੀਂ ਵੀਡੀਓ ਵੇਖੀ ਹੋਣੀ, ਮੈਂ ਕੱਲ੍ਹ ਪਾਈ ਸੀਗੀ, ਅਤੇ ਉਹ ਹੁਣ ਚਲੋ ਇੱਥੇ ਪਹਿਲਾਂ ਲੱਗਾ ਸੀਗਾ, ਮਿਸਤਰੀ ਦੇ ਨਾਲ ਜਾਂਦਾ ਸੀਗਾ, ਆਪਾਂ ਦੱਸਿਆ ਤੁਹਾਨੂੰ ਉੱਥੇ ਕੰਟਰੋਲਾ ਹੋ ਗਿਆ। ਫਿਰ ਚਲੋ ਮੇਰੇ ਰੈਸਟੋਰੈਂਟ 'ਤੇ ਮੈਂ ਗੱਲ ਕੀਤੀ ਹੋਈ ਆ, ਉਹ ਕਹਿੰਦੇ ਵੀ ਉਹ ਤਾਂ ਮੈਨੂੰ ਵੀ ਪਤਾ ਹੀ ਆ ਵੀ ਸਾਡੇ ਤਾਂ ਹੁਣ ਹਫ਼ਤੇ ਬਾਅਦ ਹੀ ਉੱਥੇ ਕੰਟਰੋਲਾ ਹੁੰਦਾ ਰੈਸਟੋਰੈਂਟਾਂ 'ਤੇ ਤਾਂ ਹਫ਼ਤੇ ਬਾਅਦ ਹੀ ਮਤਲਬ ਹੁੰਦਾ ਹੀ ਆ ਕੰਟਰੋਲਾ, ਅਤੇ ਵੀ ਉੱਥੇ ਵੀ ਮੈਂ ਤਾਂ ਮੈਨੂੰ ਵੀ ਪਤਾ ਸੀ ਪੇਪਰਾਂ ਤੋਂ ਬਿਨਾਂ ਨਹੀਂ ਚੱਲਣਾ ਗਾ। ਉਹ ਤਾਂ ਵੀ ਮਤਲਬ ਕਹਿੰਦੇ ਵੀ ਜਦੋਂ ਮਰਜ਼ੀ ਤੁਸੀਂ ਲਵਾ ਸਕਦੇ ਆ ਆ ਕੇ ਪੇਪਰ, ਤਾਂ ਮੈਨੂੰ ਵੀ ਪਤਾ, ਕਹਿਣ ਦੀ ਲੋੜ ਹੀ ਨਹੀਂ ਹੈ ਨਾ, ਪੇਪਰ ਚਾਹੀਦੇ ਆ। ਫਿਰ ਹੁਣ ਇੱਕ ਉਹਨੂੰ ਬੋਲੀ ਵੀ ਨਹੀਂ ਸੀਗੀ ਆਉਂਦੀ ਗੀ, ਫਿਰ ਹਜੇ ਇੰਨੀ ਨਹੀਂ ਆਉਂਦੀ ਸੀਗੀ, ਕਿਸੇ ਸ਼ੋਪ 'ਤੇ ਵੀ ਨਹੀਂ ਲਵਾ ਸਕਦੇ ਸੀਗੇ। ਫਿਰ ਤਾਂ ਕਰਕੇ ਵੀ ਹੁਣ ਸਾਨੂੰ ਦੱਸ ਪਈ ਸੀਗੀ ਕਿਤੇ ਪਾਸੇ ਵੀ ਇੱਦਾਂ ਕਰਕੇ ਵੀ ਕਿੰਨੂਆਂ ਦਾ ਕੰਮ ਵੀ ਫਰੂਟਾਂ ਦਾ ਕੰਮ ਮਤਲਬ ਉੱਥੇ ਹੈਗਾ ਵਾ ਤੋੜਨ ਦਾ, ਅਤੇ ਅਸੀਂ ਆਖਿਆ ਚਲੋ ਉਹਦੇ ਨਾਲ ਗੱਲ ਕੀਤੀ ਵੀ ਉਹ ਕਹਿੰਦੇ ਨਹੀਂ ਨਹੀਂ, ਫਰੀ ਬੈਠਣ ਨਾਲੋਂ ਵੀ ਹੁਣ ਉਹਨਾਂ ਨੂੰ ਡੇਟ ਅੱਗੇ, ਕਿਉਂਕਿ ਹੁਣ ਵਿੱਚ ਛੁੱਟੀਆਂ ਆ ਗਈਆਂ, ਜਨਮਦੀਪ ਦੀ ਮਿਲੀ ਹੋਈ ਆ, ਅਤੇ ਅਸੀਂ ਆਖਿਆ ਵੀ ਚਲੋ ਓਨਾ ਚਿਰ, ਉਹ ਕਹਿੰਦੇ ਫਰੀ ਬੈਠਣ ਨਾਲੋਂ ਵੀ ਐਵੇਂ ਵਿਹਲਿਆਂ ਦਿਹਾੜੀ ਵੀ ਨਹੀਂ ਲੰਘਦੀ, ਵੀ ਚਲੋ ਆਪਾਂ ਕੰਮ ਵੀ ਠੀਕ ਆ। ਫਿਰ ਹੁਣ ਉਹਨੂੰ ਵਿਚਾਰੇ ਨੂੰ ਆਪਾਂ ਕੰਮ ਦੀ ਖਾਤਰ ਹੁਣ ਉਹਨੂੰ ਪਾਸੇ ਤੋਰਿਆ ਹੈ ਨਾ। ਅਤੇ ਵੀ ਮਤਲਬ ਜਿਹੜਾ ਵੀ ਕੰਮ ਆ ਹੈ ਨਾ, ਉੱਥੇ ਤੁਸੀਂ ਫੜ ਲਿਆ ਕਰੋ, ਆਏਂ ਨਾ ਦੇਖਿਆ ਕਰੋ ਇਹ ਕੰਮ ਠੀਕ ਨਹੀਂ ਜਾਂ ਇੱਥੇ ਉਹ ਇੱਦਾਂ ਨਹੀਂ। ਹੋਰ ਦੋ ਵੀਰਾਂ ਨੂੰ ਪੁੱਛਿਆ ਸੀਗਾ ਵੀ ਐਂ ਕਰਕੇ ਪਾਸਿਓਂ ਸਾਡੇ ਕੋਲ ਫੋਨ ਆਏ ਸੀਗੇ ਵੀ ਇੱਦਾਂ ਕਰਕੇ ਫਰੀ ਬੈਠੇ ਆ, ਜੇ ਕੰਮ ਹੋਇਆ ਦੱਸਿਓ। ਉਹਨਾਂ ਨੂੰ ਫੋਨ ਲਾਇਆ, ਉਹ ਕਹਿੰਦੇ ਨਹੀਂ ਨਹੀਂ, ਅਸੀਂ ਨਹੀਂ ਜਾਣਾ ਉੱਧਰ ਖੇਤਾਂ ਲਈ, ਉੱਧਰ ਤਾਂ ਠੰਡ ਹੀ ਬਹੁਤ ਆ। ਨਾ ਵੀ ਜੇ ਹੁਣ ਆਪਾਂ ਵੀ ਇੱਦਾਂ ਵੇਖੀਏ ਨਾ, ਜੇ ਹੁਣ ਅਸੀਂ ਵੀ ਆਪਣੀ ਗੱਲ ਕਰਦੇ ਹਾਂ, ਜੇ ਅਸੀਂ ਵੀ ਕਹੀਏ ਵੀ ਹਾਂ ਮੇਰਾ ਮੇਰੇ ਕੋਲ ਸਾਡੇ ਕੋਲ ਕਿਹੜਾ ਜਗ੍ਹਾ ਨਹੀਂ, ਮੇਰੇ ਸਾਡੇ ਇੱਥੇ ਤਿੰਨ ਘਰ ਆ, ਵੀ ਮੈਂ ਆਪਦੇ ਬ੍ਰਦਰ ਨੂੰ ਠੰਡ 'ਚ ਅਸੀਂ ਪਾਸੇ ਭੇਜਿਆ ਹੈ ਨਾ, ਕਾਹਦੇ ਲਈ ਕਿ ਭੇਜਿਆ? ਕੰਮ ਲਈ ਭੇਜਿਆ, ਉਹਦੇ ਪੇਪਰ ਬਣ ਜਾਣ, ਕੰਮ ਮਿਲ ਜਾਵੇ, ਵੀ ਚੱਲ ਜਿੰਨਾ ਚਿਰ ਫਰੀ ਆ ਹੈ ਨਾ, ਵਿਹਲੇ ਬੈਠਣ ਨਾਲੋਂ ਥੋੜ੍ਹੇ ਬਾਕੀ ਆਪਣੇ ਕੰਟੈਕਟ ਵੀ ਵੱਧਦੇ ਆ ਜਦੋਂ ਆਪਾਂ ਪਾਸੇ ਜਾਂਦੇ ਹਾਂ।
ਹੋਰ ਆਪਾਂ ਨੂੰ ਵੀਰ ਮਿਲਦੇ ਆ ਜਾਂ ਉਹਨਾਂ ਨਾਲ ਆਪਣੇ ਹੁੰਦੀ ਆ ਜਾਣ ਪਛਾਣ ਗਾਂਹ ਦੀ ਗਾਂਹ, ਫਿਰ ਹੋਰ ਕੰਮਾਂ ਦੀ ਦੱਸ ਪੈਂਦੀ ਹੁੰਦੀ ਆ ਵੀ ਇੱਦਾਂ ਨਹੀਂ ਗਾ। ਹੁਣ ਕਈ ਵੀਰ ਤਾਂ ਜਮਾਂ ਹੀ ਕਹਿ ਦਿੰਦੇ ਆ ਵੀ ਅਸੀਂ ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਬਾਕੀ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ ਨਾ ਵੀ ਇਹ ਨਵੇਂ ਪੇਪਰ ਖੋਲ੍ਹ ਰਹੇ ਆ, ਪੁਰਾਣੇ ਜਿਹੜੇ ਪੇਪਰ ਆ ਉਹਨਾਂ ਬਾਰੇ ਨਹੀਂ, ਜਿਹੜੇ ਪੁਰਾਣੇ ਬੰਦੇ ਬੈਠੇ ਆ ਕੱਚੇ ਉਹਨਾਂ ਬਾਰੇ ਨਹੀਂ ਕੁਛ ਸੋਚਦੇ। ਉਹ ਜੋ ਹੁਣ ਵੇਖੋ ਜੀ, ਜਿਹਦੇ ਤਾਂ ਹੁਣ ਮਾਲਕ ਮੁੱਕਰ ਗਏ ਹੈ ਨਾ, ਜਿਨ੍ਹਾਂ ਨੇ ਏਜੰਟਾਂ ਨੇ ਠੱਗੀਆਂ ਕੀਤੀਆਂ ਵਾ, ਉਹਨਾਂ ਬਾਰੇ ਤਾਂ ਚਲੋ ਵੀ ਤੁਹਾਨੂੰ ਪਤਾ ਹੀ ਜੀ, ਜਾਂ ਫਿਰ ਕੋਈ ਜਿਹੜੇ ਵੀਰ ਉਹਨਾਂ ਬਾਰੇ ਤਾਂ ਕੁਛ ਕਹਿ ਨਹੀਂ ਸਕਦੇ। ਜਿਹੜੇ ਹੁਣ ਵੀਰ ਇਕੱਲੀ ਐਂਟਰੀ ਦੀ ਗੱਲ ਕਰਕੇ ਆਉਂਦੇ ਹੈ ਨਾ ਵੀ ਹਾਂ, ਉਦੋਂ ਕਹੀਦਾ ਵੀ ਆ ਤੁਹਾਨੂੰ ਵੀ ਨਾ ਐਂਟਰੀ ਦੀ ਗੱਲ ਕਰਕੇ ਆਓ, ਨਾ ਆਓ, ਆਪਦਾ ਸਿੱਧਾ ਤੁਹਾਨੂੰ ਜੇ ਸਾਲ ਵਾਲਾ ਪੇਪਰ ਬੈਨ ਬਣਦੇ ਆ ਉਹ ਬਣਾ ਕੇ ਆਓ। ਉਦੋਂ ਵੀਰ ਫਿਰ ਨਹੀਂ ਆਖੇ ਲੱਗਦੇ, ਕਹਿ ਦਿੰਦੇ ਆ ਵੀ ਚਲੋ ਕੇਰਾਂ ਇਟਲੀ ਪਹੁੰਚਣਾ, ਉੱਥੇ ਜਾ ਕੇ ਸਾਰਾ ਕੁਛ ਹੋ ਜਾਊਗਾ ਹੈ ਨਾ। ਆਪਾਂ ਬਹੁਤ ਪਿਛਲੇ ਇਟਾਲੀਅਨ ਵੋਇਸ 'ਤੇ ਆਪਾਂ ਬਹੁਤ ਵੀਡੀਓ ਇਸ ਵੀ ਪਾਈਆਂ ਹੋਈਆਂ ਵਾ ਇਸ ਵਿਸ਼ੇ 'ਤੇ ਵੀ ਜਿਹਨੇ ਵੀ ਆਉਣਾ ਵਾ, ਜੇ ਤਾਂ ਤੁਹਾਡੇ ਸਾਲ ਵਾਲੇ ਪੇਪਰ ਬਣਦੇ ਆ, ਸਾਲ ਵਾਲੇ ਪੇਪਰਾਂ 'ਤੇ ਹੀ ਆਓ ਹੈ ਨਾ। ਉਦੋਂ ਵੀਰ ਵੀ ਐਂਟਰੀ ਵਾਲੇ 'ਤੇ ਨਾ ਆਓ, ਐਂਟਰੀ ਵਾਲੇ 'ਤੇ ਉਹ ਆਓ ਜਿਹੜੇ ਵੀਰ ਨੇ ਕਿਤੇ ਹੋਰ ਜਗ੍ਹਾ ਮਤਲਬ ਆਪਦਾ ਆਸੇ ਪਾਸੇ ਹੋਰ ਕੰਟਰੀ 'ਚ ਨਿਕਲਣਾ ਵਾ ਹੈ ਨਾ। ਅਤੇ ਵੀ ਜਾਂ ਫਿਰ ਜੇ ਤੁਸੀਂ ਆਉਂਦੇ ਆ ਅਤੇ ਵੀ ਥੋੜ੍ਹਾ ਜਿਹਾ ਆ ਕੇ ਇੱਥੇ ਮਤਲਬ ਜੇ ਜਿਹਾ ਤੁਹਾਨੂੰ ਕੰਮ ਮਿਲਦਾ, ਡੋਮੈਸਟਿਕ ਕੰਮ ਮਿਲਦਾ, ਖੇਤਾਂ 'ਚ ਕੰਮ ਮਿਲਦਾ, ਉਹ ਜਿਹੇ ਕੰਮ ਫੜ ਲਿਆ ਕਰੋ ਹੈ ਨਾ। ਅਤੇ ਬਾਕੀ ਫਿਰ ਜੇ ਤੁਸੀਂ ਆਏ ਵੀ ਆ ਹੈ ਨਾ ਇੱਥੇ, ਬਾਕੀ ਜਿਵੇਂ ਤੁਸੀਂ ਗੱਲ ਕੀਤੀ ਹੁੰਦੀ ਆ ਐਂਟਰੀ ਦੀ ਹੈ ਨਾ, ਐਂਟਰੀ 'ਤੇ ਤੁਸੀਂ ਆਏ ਆ ਅਤੇ ਇਹਦੇ ਵਿੱਚ ਜਿਹਨੇ ਤੁਹਾਡੀ ਐਂਟਰੀ ਕਰਵਾਈ ਆ ਉਹ ਮਾਲਕ ਨੇ ਤੁਹਾਡੇ ਪੇਪਰ ਜਮ੍ਹਾਂ ਨਹੀਂ ਕਰਵਾਉਣੇ, ਉਹਦਾ ਕੋਈ ਕਸੂਰ ਨਹੀਂ ਜੇ ਤੁਸੀਂ ਹੁਣ ਇੱਥੇ ਆ ਕੇ ਕੱਚੇ ਹੋ ਗਏ। ਹੁਣ ਜੇ ਤੁਸੀਂ ਨੌ ਮਹੀਨਿਆਂ ਵਾਲੇ ਪੇਪਰ 'ਤੇ ਆਏ ਆ ਨਾ, ਸਰਕਾਰ ਇੱਥੋਂ ਨਹੀਂ ਪੇਪਰ ਖੋਲ੍ਹਦੀ ਆ, ਸੀਜ਼ਨਲ ਪੇਪਰ ਖੋਲ੍ਹਦੀ ਆ, ਨੌਨ ਸੀਜ਼ਨ ਪੇਪਰ ਖੋਲ੍ਹਦੀ ਆ। ਜਿਹੜੇ ਸੀਜ਼ਨਲ ਪੇਪਰ ਹੁੰਦੇ ਆ ਉਹ ਤਾਂ ਆਪਾਂ ਨੂੰ ਵੀ ਪਤਾ ਵੀ ਜਿਵੇਂ ਇੱਥੇ ਕੰਮ ਗਰਮੀ 'ਚ ਹੁੰਦਾ ਹੈ ਨਾ ਰੈਸਟੋਰੈਂਟਾਂ 'ਤੇ, ਉਸ ਹਿਸਾਬ ਨਾਲ ਸੀਜ਼ਨਲ ਕੰਮ ਜਾਂ ਖੇਤੀਬਾੜੀ ਦੇ ਕੰਮ ਹੁੰਦੇ ਆ ਨਾ, ਅਤੇ ਉਸ ਹਿਸਾਬ ਨਾਲ ਉਨੇ ਕੁ ਮਹੀਨਿਆਂ ਦਾ ਕੰਮ ਹੁੰਦਾ, ਛੇਆਂ ਸੱਤਾਂ ਮਹੀਨਿਆਂ ਦਾ, ਉਸ ਹਿਸਾਬ ਨਾਲ ਉਹ ਮਤਲਬ ਆਪਾਂ ਨੂੰ ਵੀਜ਼ਾ ਮਿਲਦਾ ਅਤੇ ਆਪਾਂ ਇੱਥੇ ਆਉਂਦੇ ਹਾਂ। ਉਹ ਜਦੋਂ ਹੁਣ ਆਪਾਂ ਇੱਥੋਂ ਵਾਪਸ ਨਹੀਂ ਜਾਂਦੇ ਹੈ ਨਾ, ਵਾਪਸ ਤਾਂ ਚਲੋ ਕੋਈ ਵੀ ਨਹੀਂ ਜਾਂਦਾ ਜਦੋਂ ਆਪਾਂ ਇੰਨੇ ਪੈਸੇ ਲਾ ਕੇ ਆਉਂਦੇ ਹਾਂ ਨਾ, ਵਾਪਸ ਆਪਾਂ ਇੱਥੋਂ ਨਹੀਂ ਜਾਂਦੇ ਗੇ, ਇੱਥੇ ਆ ਕੇ ਆਪਾਂ ਅਨਲੀਗਲ ਹੋ ਜਾਂਦੇ ਹਾਂ। ਉਦੋਂ ਬਾਅਦ ਜਿੰਨੇ ਟਾਈਮ ਦਾ ਵੀਜ਼ਾ ਹੁੰਦਾ ਆਪਣੇ ਪੇਪਰ ਨਹੀਂ ਬਣਦੇ। ਪਹਿਲਾਂ ਤਾਂ ਜਦੋਂ ਤੁਸੀਂ ਆਉਂਦੇ ਹੁੰਦੇ ਆ ਉਦੋਂ ਕੰਮ ਦਾ ਥੋੜ੍ਹਾ ਜਿਹਾ ਨਾ ਇੰਨਾ ਕਿਹਾ ਕਰੋ ਵੀ ਹਾਂ ਹਾਂ ਵੀ ਅਸੀਂ ਵੀ ਮਤਲਬ ਜੇ ਇੱਥੇ ਕੰਮ ਮਿਲਦਾ ਘੰਟਿਆਂ ਦੇ ਹਿਸਾਬ ਨਾਲ ਆ, ਬਸ ਪੈਸੇ ਮਿਲਦੇ ਆ ਅਤੇ ਪੈਸੇ ਨਾ ਦੇਖਿਆ ਕਰੋ। ਉਦੋਂ ਹੀ ਤੁਸੀਂ ਆ ਕੇ ਕਿਸੇ ਇਹੋ ਜਿਹੇ ਕੰਮ 'ਤੇ ਲੱਗਣ ਦੀ ਕੋਸ਼ਿਸ਼ ਕਰਿਆ ਕਰੋ ਜਿੱਥੇ ਕਿ ਤੁਹਾਨੂੰ ਵੀ ਮਤਲਬ ਤੁਹਾਨੂੰ ਲੱਗਦਾ ਵੀ ਤੁਹਾਡਾ ਕੰ ਪੇਪਰ ਤੁਹਾਡੇ ਕੰਤਰਾਤੋ ਹੋ ਜਾਊਗਾ, ਦੋ ਤਿੰਨ ਮਹੀਨਿਆਂ ਦਾ ਲਾ ਕੇ ਫਿਰ ਅੱਗੇ ਤੁਹਾਡੇ ਪੇਪਰ ਆ ਜਿਹੜੇ ਉਹ ਜਮ੍ਹਾਂ ਹੋ ਜਾਣਗੇ। ਜਾਂ ਕੋਈ ਡੋਮੈਸਟਿਕ ਕੰਮ ਫੜ ਲਿਆ ਕਰੋ ਜਾਂ ਕਿਸੇ ਮਾਲਕ ਦੇ ਤੁਸੀਂ ਕੰਮ ਫੜ ਲਿਆ ਕਰੋ, ਘੰਟਿਆਂ ਲਈ ਜਾਂ ਪੈਸਿਆਂ ਲਈ ਨਾ ਜਾਇਆ ਕਰੋ। ਦੂਜੀ ਗੱਲ, ਜਦੋਂ ਹੁਣ ਆਪਾਂ ਨਹੀਂ ਵਾਪਸ ਜਾਂਦੇ, ਸਰਕਾਰ ਨੇ ਆਪਾਂ ਨੂੰ ਪੇਪਰ ਵੀਜ਼ਾ ਦਿੱਤਾ ਸੀਜ਼ਨਲ ਕੰਮ ਦਾ, ਸੀਜ਼ਨ ਲੰਘ ਜਾਂਦਾ, ਆਪਣਾ ਵੀਜ਼ਾ ਖਤਮ ਹੋ ਜਾਂਦਾ, ਆਪਾਂ ਨਹੀਂ ਵਾਪਸ ਜਾਂਦੇ। ਇਹਦੇ ਵਿੱਚ ਹੁਣ ਸਰਕਾਰ ਦਾ ਕੀ ਕਸੂਰ ਆ?
ਸਰਕਾਰ ਨੇ ਤਾਂ ਨਹੀਂ ਆਪਾਂ ਨੂੰ ਆਖਿਆ ਵੀ ਤੁਸੀਂ ਇੱਥੇ ਰਹੋ। ਉਹਨਾਂ ਦੇ ਜਿੰਨੇ ਦਾ ਟਾਈਮ ਦਾ ਵੀਜ਼ਾ ਦਿੱਤਾ, ਸਾਰਾ ਕੁਛ ਉੱਤੇ ਲਿਖਿਆ ਹੁੰਦਾ। ਅਨਲੀਗਲ ਆਪਾਂ ਆਪਦੀ ਮਰਜ਼ੀ ਨਾਲ ਹੁੰਦੇ ਹਾਂ, ਹੈ ਨਾ, ਵੀ ਆ ਕੇ ਇੱਥੇ ਵੀ ਚਲੋ ਨਹੀਂ ਵੀ ਆਪਾਂ ਨਹੀਂ ਜਾ ਸਕਦੇ। ਕੋਈ ਵੀ ਜਾਣ ਦਾ ਤਾਂ ਸੋਚ ਕੇ ਆਉਂਦਾ ਹੀ ਨਹੀਂ ਗਾ, ਕਿਉਂਕਿ ਸਾਰੇ ਇਹੀ ਸੋਚ ਕੇ ਆਉਂਦੇ ਆ ਵੀ ਜਦੋਂ ਨਹੀਂ ਪਿੱਛੇ ਸਰਦਾ, ਆਪਾਂ ਇੱਥੇ ਆਉਂਦੇ ਹਾਂ, ਕੰਮ ਦੀ ਖਾਤਰ ਹੀ ਆਉਂਦੇ ਹਾਂ, ਹੈ ਨਾ। ਅਤੇ ਇਹਦੇ ਵਿੱਚ ਜੇ ਹੁਣ ਆਪਾਂ ਵੀ ਸਰਕਾਰਾਂ ਦਾ ਕਸੂਰ ਕੱਢੀ ਜਾਈਏ ਨਾ, ਬਈ ਸਰਕਾਰ ਨੇ ਸਰਕਾਰ ਐਂ ਕਰਦੀ ਹੈ, ਸਰਕਾਰ ਉਹ ਕਰਦੀ ਹੈ, ਇਹਦੇ ਵਿੱਚ ਤਾਂ ਜੀ ਕੋਈ ਵੀ ਸਰਕਾਰ ਦਾ ਕਸੂਰ ਨਹੀਂ ਗਾ। ਇਹ ਕਸੂਰ ਆਪਣੇ ਹੁੰਦੇ ਆ ਆਪਣੇ। ਚੱਲ ਆਪਾਂ ਕਸੂਰ ਵੀ ਨਹੀਂ ਕਹਿ ਸਕਦੇ ਗੇ, ਆਪਣੀਆਂ ਮਜਬੂਰੀਆਂ ਹੁੰਦੀਆਂ। ਆਪਣੀਆਂ ਮਜਬੂਰੀਆਂ ਇਹ ਹੁੰਦੀਆਂ ਵੀ ਚਲੋ ਆਪਣਾ ਜਦੋਂ ਪਿੱਛੇ ਕੰਮ ਕਾਰ ਨਹੀਂ ਚੱਲਦੇ, ਹੈ ਨਾ, ਆਪਾਂ ਪੈਸਾ ਧੇਲਾ ਲਾ ਕੇ ਆਪਾਂ ਨੂੰ ਐਂ ਹੁੰਦਾ ਵੀ ਕਿਸੇ ਵੀ ਤਰ੍ਹਾਂ ਨਾਲ ਆਪਾਂ ਮਤਲਬ ਚਲੇ ਜਾਈਏ ਬਾਹਰਲੇ ਮੁਲਕਾਂ 'ਚ, ਉੱਥੇ ਕੰਮ ਕੰਮ ਤਾਂ ਹੁਣ ਜੀ ਦੇਖਿਆ ਜਾਵੇ ਕਿਸੇ ਵੀ ਵੱਡੇ ਤੋਂ ਜਿਹੜੇ ਦੇਸ਼ ਆ, ਕੈਨੇਡਾ, ਅਮਰੀਕਾ, ਕੰਮ ਦਾ ਤਾਂ ਸਾਰੇ ਹੀ ਇੱਦਾਂ ਹਾਲਾਤ ਹੋਏ ਪਏ ਆ। ਹੁਣ ਵੇਖਦੇ ਹਾਂ, ਰਿਸ਼ਤੇਦਾਰ ਵੀ ਗਏ ਹੋਏ, ਬੱਚੇ ਵੀ ਪਿੱਛੇ ਗਏ ਹੋਏ ਆ। ਹੁਣ ਜਿਹੜੇ ਹੈ ਨਾ ਕੋਈ ਨੌ ਨੌ ਮਹੀਨੇ ਵਿਹਲੇ ਬੈਠੇ ਆ, ਜਿਹੜੇ ਪਹਿਲਾਂ ਦੇ ਕੰਮ ਕਰਦੇ ਸੀ ਇੰਨੇ ਇੰਨੇ ਟਾਈਮ 'ਤੇ, ਉਹ ਵੀ ਫਰੀ ਬੈਠੇ ਆ ਨਾ। ਬਈ ਇੱਦਾਂ ਵੀ ਕੰਮਾਂ ਦੇ ਤਾਂ ਹਾਲਾਤ ਹੁਣ ਅੱਜ ਕੱਲ੍ਹ ਸਾਰੇ ਮੁਲਕਾਂ 'ਚ ਇੱਦਾਂ ਹੀ ਹੋਏ ਪਏ ਆ ਵੀ ਕੰਮ ਮਿਲਣੇ ਆ ਜਿਹੜੇ ਬਹੁਤ ਮੁਸ਼ਕਲ ਆ। ਅਤੇ ਵੀ ਚਲੋ ਫਿਰ ਵੀ ਆਪਾਂ ਐਂ ਕਹਿੰਦੇ ਹੁੰਦੇ ਵੀ ਤੁਸੀਂ ਜਿੰਨੇ ਵੀ ਹੁੰਦਾ ਜਿਹੜੇ ਭਰਾ ਆਪਣੇ ਰਿਸ਼ਤੇਦਾਰ ਆ ਨਾ, ਜਿਹੜੇ ਆਪਾਂ ਨੂੰ ਇੱਥੇ ਮੰਗਵਾਉਂਦੇ ਆ, ਉਹਨਾਂ ਨੂੰ ਵੀ ਆਪਾਂ ਕਹਿੰਦੇ ਹਾਂ ਵੀ ਜਿਹੜੇ ਹੁਣ ਚਲ ਵੀਰ ਆਉਂਦੇ ਆ, ਕੋਈ ਆਪਣੇ ਰਿਸ਼ਤੇਦਾਰ ਆ ਜਾਂ ਕੋਈ ਜਾਣ ਪਛਾਣ ਵਾਲੇ ਆ, ਚੱਲ ਜਿਨ੍ਹਾਂ ਨੂੰ ਆਪਾਂ ਨਹੀਂ ਵੀ ਸੱਦਿਆ, ਉਹ ਵੀ ਜੇ ਆਪਾਂ ਨੂੰ ਕਹਿੰਦੇ ਆ ਨਾ ਕੰਮ ਵਾਸਤੇ ਵੀ ਤੁਸੀਂ ਜ਼ਰੂਰ ਟਰਾਈ ਕਰਿਆ ਕਰੋ। ਟਰਾਈ ਕਰਨ ਨਾਲ ਹਰੇਕ ਕੰਮ ਆ ਜਿਹੜਾ ਬਣ ਜਾਂਦਾ, ਮਿਲ ਜਾਂਦਾ। ਹੁਣ ਖੁਦ ਅਸੀਂ ਆ, ਦੇਖੋ ਹੁਣ ਜਿੰਨੇ ਵੀ ਮਤਲਬ ਮੁੰਡੇ ਆਏ, ਸਿਰਫ ਪਹਿਲਾਂ ਉੱਥੇ ਲੱਗੇ ਰਹੇ ਲਗਾਤਾਰ, ਫਿਰ ਥੋੜ੍ਹਾ ਕੁ ਟਾਈਮ ਹਫ਼ਤਾ ਕੁ ਘਰੇ ਬੈਠੇ, ਫਿਰ ਚਲੋ ਕਿਸੇ ਨਾ ਕਿਤੇ ਸਭ ਨੂੰ ਲੱਭ ਕੇ, ਲੋਕਾਂ ਨੂੰ ਕਹਿ ਕੁ ਕੇ, ਮਿੰਨਤਾਂ ਮੁੰਨਤਾਂ ਕਰਵਾ ਕੇ ਸਭ ਨੂੰ ਕਿਸੇ ਨਾ ਕਿਸੇ ਜਗ੍ਹਾ ਵੀ ਲਵਾ ਤਾ ਵੀ ਚਲੋ ਭਲੇ ਕਿਸੇ ਦੇ ਪੰਦਰਾਂ ਵੀਹ ਦਿਨ ਲੱਗਣ, ਕਿਸੇ ਦਾ ਮਹੀਨਾ ਲੱਗੇ, ਕਿਵੇਂ ਵੀ ਚਲੋ ਉਦੋਂ ਤੱਕ ਵੀ ਮਤਲਬ ਜਨਵਰੀ 'ਚ ਇਹਨਾਂ ਦੇ ਪੇਪਰ ਜਮ੍ਹਾਂ ਹੋ ਜਾਣਗੇ ਅਤੇ ਉਦੋਂ ਬਾਅਦ ਆਪਦਾ ਚਲੋ ਪੱਕੇ ਕੰਮਾਂ 'ਤੇ ਆਪਦੇ ਲੱਗਣ ਵਾਲੇ ਬਣ ਜਾਣਗੇ। ਵੀ ਤੁਸੀਂ ਵੀ ਟਰਾਈ ਕਰਿਆ ਕਰੋ। ਹੁਣ ਜਿਹੜੇ ਨਵੇਂ ਆਏ ਆ ਵੀਰ, ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਨਹੀਂ ਪਤਾ, ਬੋਲੀ ਵੀ ਨਹੀਂ ਆਉਂਦੀ, ਹੈ ਨਾ, ਅਤੇ ਜਾਂ ਕਿਸੇ ਦੇ ਇਹਨਾਂ ਨੇ ਇੰਨੇ ਕਨੈਕਟ ਕਿਸੇ ਨਾਲ ਬਈ ਕ ਜਾ ਕੇ ਵੀ ਕੰਮ ਮੰਗਣ ਜਾਂ ਕਹਿਣ ਕੰਮ ਨੂੰ, ਅਤੇ ਵੀ ਤੁਸੀਂ ਥੋੜ੍ਹਾ ਜਿਹਾ ਵੀ ਇੰਨਾ ਟਰਾਈ ਕਰ ਲਿਆ ਕਰੋ। ਹੁਣ ਸਾਨੂੰ ਹੀ ਪਤਾ ਵਾ ਅਸੀਂ ਕਿੰਨੇ ਮਤਲਬ ਇਹਨਾਂ ਨੇ ਜਿੰਨੇ ਜਾਣ ਪਛਾਣ ਆ, ਜਿੰਨੇ ਕੰਮ 'ਤੇ ਆਉਂਦੇ ਆ। ਹੁਣ ਮੇਰਾ ਵਾ, ਜਿੰਨੇ ਵੀ ਮੇਰੇ ਜਿੰਨੇ ਹੈਗੇ ਆ, ਮੈਂ ਰੈਸਟੋਰੈਂਟ 'ਤੇ ਜਿੰਨੇ ਵੀ ਮਤਲਬ ਇਟਾਲੀਅਨ ਨੂੰ ਜਾਣਦੀ ਹਾਂ ਜਾਂ ਕਿਸੇ ਮੈਂ ਸਭ ਨੂੰ, ਬਸ ਮੇਰਾ ਇਹੀ ਹੁੰਦਾ। ਇੱਕ ਮੇਰੇ ਨਾਲ ਮੇਰੀ ਫਰੈਂਡ ਆ ਉੱਥੇ ਇਟਾਲੀਅਨ, ਉਹ ਵੀ ਮਤਲਬ ਇੱਕ ਦਿਨ ਹੱਸਣ ਲੱਗ ਗਈ, ਕਹਿੰਦੀ ਮਤਲਬ ਕੋਈ ਨਾ, ਕਹਿੰਦੀ ਤੇਰੇ ਫ ਵਧੀਆ ਤੁਸੀਂ ਕੰਮ ਕਰਦੇ ਆ, ਵਧੀਆ ਤੁਹਾਡਾ ਹੈਗਾ ਵਾ ਅਤੇ ਤੇਰਾ ਫਰਤੇਲੋ ਕਹਿੰਦੀ ਜੇ ਵਿਹਲਾ ਬੈਠਾ ਵੀ ਆ ਘਰੇ ਬ੍ਰਦਰ ਤੇ ਫਿਰ ਕੀ ਹੁੰਦਾ, ਕੰਮ ਮਿਲ ਜੂਗਾ। ਅਤੇ ਪਰ ਮੈਂ ਉਹਨੂੰ ਹੁਣ ਇੱਦਾਂ ਨਾ ਦੱਸਿਆ ਵੀ ਇੱਕ ਨਹੀਂ ਨਾ ਮੇਰਾ ਫਰਤੇਲੋ ਵਿਹਲਾ ਬੈਠਾ, ਸਾਡੇ ਬਈ ਛੇ ਸੱਤ ਜਾਣੇ ਆ ਜਿਹੜੇ ਫਰੀ ਬੈਠੇ ਆ। ਮੈਂ ਸਭ ਨੂੰ ਕਹਿ ਕਹਾ ਕੇ ਇੱਕ ਨੂੰ ਤਾਂ ਫਿਰ ਉੱਥੇ ਹੀ ਮੈਨੂੰ ਦੱਸ ਪਈ ਸੀ, ਫਿਰ ਮੈਂ ਛੱਡ ਕੇ ਆਈ ਮਤਲਬ ਚਾਈਨਾ ਵਾਲਿਆਂ ਦੀ ਸੀਗੀ ਉਹ ਹੈਗੀ ਆ ਸ਼ੋਪ ਮਾਰਕੀਟ, ਅਤੇ ਉੱਥੇ ਵੀ ਮੈਂ ਕਿਹਾ, ਉਹ ਕਹਿੰਦੇ ਹੈਲਪਰ ਦੀ ਲੋੜ ਆ। ਫਿਰ ਮੈਂ ਉੱਥੇ ਚਲੋ ਪੁੱਛ ਕੇ ਫਿਰ ਦੂਜੇ ਦਿਨ ਸੁਬਾਹ ਛੱਡ ਕੇ ਆਈ ਅਤੇ ਵਧੀਆ ਚਲੋ ਉਹਦਾ ਕੰਮ ਚੱਲੀ ਜਾਂਦਾ ਹੈ ਨਾ, ਅਤੇ ਵੀ ਜਿੰਨਾ ਚਿਰ ਵੀ ਚੱਲਦਾ ਵਾ। ਅਤੇ ਬਾਕੀ ਇੱਕ ਨੂੰ ਇਹ ਛੱਡ ਕੇ ਆਏ, ਉਹਨਾਂ ਨੇ ਪੇਪਰ ਪੁੱਛਿਆ ਸੀ, ਕਹਿੰਦੇ ਚੱਲ ਜਿੰਨੇ ਦਿਨ ਵੀ ਪਹਿਲਾਂ ਤੁਸੀਂ ਕੰਮ ਵੇਖੋ, ਉਹਨੂੰ ਵੀ ਹੋ ਗਈ ਪੰਦਰਾਂ ਸੋਲਾਂ ਦਿਨ ਹੋ ਗਏ, ਉਹਦਾ ਵੀ ਚੱਲੀ ਜਾਂਦਾ। ਹੁਣ ਦੋ ਵੀਰਾਂ ਨੂੰ ਕੱਲ੍ਹ, ਇੱਕ ਮੇਰਾ ਬ੍ਰਦਰ ਆ, ਇੱਕ ਹੋਰ ਆਪਣਾ ਦੋਹਤਾ, ਉਹਨੂੰ ਆਪਾਂ ਪਾਸੇ ਭੇਜਿਆ ਕਿੰਨੂਆਂ ਦੀ, ਉੱਥੇ ਦੱਸ ਪਈ ਸੀਗੀ ਵੀ ਕਿੰਨੂਆਂ ਦਾ ਕੰਮ ਆ। ਅਸੀਂ ਆਖਿਆ ਚਲੋ ਕੋਈ ਨਾ। ਹੁਣ ਹੁਣ ਵੇਖਿਆ ਜਾਵੇ ਤਾਂ ਉੱਥੇ ਠੰਡ ਵੀ ਬਹੁਤ ਆ ਅਤੇ ਪਰ ਨਹੀਂ, ਅਸੀਂ ਇਹੋ ਜਿਹਾ ਕੁਛ ਨਹੀਂ ਵੇਖਿਆ, ਅਸੀਂ ਕੰਮ ਵੇਖਿਆ। ਮੇਰੇ ਬ੍ਰਦਰ ਨੇ ਵੀ ਨਹੀਂ ਕੁਛ ਵੀ ਵੇਖਿਆ, ਉਹ ਵੀ ਕਹਿੰਦਾ ਵੀ ਕੰਮ ਹੋਣਾ ਚਾਹੀਦਾ ਜਦੋਂ ਕੰਮ ਕਰਨ ਆਏ ਆਪਾਂ ਹੈ ਨਾ। ਅਤੇ ਆਪਾਂ ਉੱਥੇ ਭੇਜਤਾ। ਹੋਰ ਦੋ ਵੀਰਾਂ ਨੂੰ ਆਖਿਆ ਸੀਗਾ ਅਤੇ ਪਾਸੇ ਆਪਾਂ ਨੂੰ ਕਿਸੇ ਨੇ ਕਿਹਾ ਸੀ ਵੀ ਜੇ ਕੰਮ ਹੋਇਆ ਦੱਸਿਓ, ਉਹ ਕਹਿੰਦੇ ਵੀ ਨਹੀਂ, ਅਸੀਂ ਨਹੀਂ ਜਾਣਾ ਉੱਧਰ, ਵੀ ਉੱਧਰ ਠੰਡ ਠੁੰਡ ਬਾਹਲੀ ਆ ਅਤੇ ਸਾਨੂੰ ਜੇ ਕੋਈ ਇੱਧਰ ਆਸੇ ਪਾਸੇ ਕੰਮ ਮਿਲ ਗਿਆ ਵੀ ਇੱਦਾਂ ਨਹੀਂ ਹੁੰਦਾ। ਅਤੇ ਆਪਾਂ ਉਹਨਾਂ ਵੀ ਜਿਹੜੇ ਆਪਣੇ ਆਪਾਂ ਇੱਥੇ ਪੁਰਾਣੇ ਰਹਿੰਦੇ, ਉਹਨਾਂ ਨੂੰ ਵੀ ਆਪਾਂ ਇਹੀ ਕਹਿੰਦੇ ਹਾਂ ਵੀ ਤੁਸੀਂ ਜਿਹੜੀ ਹੈਲਪ ਜ਼ਰੂਰ ਕਰਿਆ ਕਰੋ, ਵੀ ਜਿਹੜੇ ਆਪਣੇ ਹੁਣ ਵੀਰ ਨਵੇਂ ਪ ਆ ਰਹੇ ਆ, ਬੇਸ਼ੱਕ ਆਪਾਂ ਉਹਨਾਂ ਨੂੰ ਨਹੀਂ ਬੁਲਾਇਆ ਅਤੇ ਜਾਂ ਕਿਸੇ ਹੋਰ ਰਾਹੀਂ ਆ ਰਹੇ, ਜਾਂ ਆਪਾਂ ਨੂੰ ਜਿਹੜੇ ਕੋਈ ਕਹਿੰਦੇ ਆ ਇੰਡੀਆ ਤੋਂ ਆ ਰਹੇ ਆ ਜਾਂ ਪਾਕਿਸਤਾਨ ਤੋਂ, ਵੀ ਤੁਸੀਂ ਉਹਨਾਂ ਦੀ ਜ਼ਰੂਰ, ਤੁਹਾਡੇ ਇੰਨੇ ਕੰਟੈਕਟ ਹੁੰਦੇ ਆ, ਕਹਿ ਕਹਾ ਕੇ ਤੁਸੀਂ ਉਹਨਾਂ ਨੂੰ ਕੰਮ 'ਤੇ ਆ ਜਿਹੜੇ ਲਵਾ ਦਿਆ ਕਰੋ। ਠੀਕ ਆ ਜੀ, ਇਹ ਆਪਣੀ ਸੀ ਵੀਡੀਓ। ਅਤੇ ਵੀਡੀਓ ਆਪਾਂ ਜ਼ਿਆਦਾ ਤਾਂ ਉਹ ਮਤਲਬ ਪਾਈ ਸੀਗੀ ਵੀਰਾਂ ਲਈ ਜਿਹੜੇ ਕੱਚਿਆਂ ਦੇ ਬਹੁਤ ਕਮੈਂਟ ਆਉਂਦੇ ਆ ਵੀ ਤੁਸੀਂ ਜੇ ਤੁਹਾਡੇ ਕੋਲ ਹੋਰ ਕੋਈ ਰਸਤਾ ਨਹੀਂ ਆ, ਤੁਸੀਂ ਅਜੀਲ ਲੈ ਲਓ ਜਾਂ ਸੈਨ ਜਾਂ ਹੋਰ ਸੰਜੋਰ ਨੂੰ ਕਿਸੇ ਵਕੀਲ ਨਾਲ ਗੱਲ ਕਰਕੇ ਅਪਲਾਈ ਕਰਿਓ। ਠੀਕ ਹੈ ਜੀ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਬਾਕੀ ਕਮੈਂਟ ਤੁਹਾਡੇ ਹੋਰ ਵੀ ਬਹੁਤ ਆਏ ਆ, ਹੋਰ ਕਈ ਵਿਸ਼ਿਆਂ ਵਿਸ਼ਿਆਂ 'ਤੇ ਆਏ ਆ ਜਿਨ੍ਹਾਂ ਬਾਰੇ ਤੁਸੀਂ ਪੁੱਛਿਆ ਵਾ ਜਾਣਕਾਰੀ, ਉਹ ਆਪਾਂ ਫਿਰ ਅਗਲੀ ਵੀਡੀਓ 'ਚ ਬਣਾਵਾਂਗੇ, ਉਹਦੇ 'ਚ ਗੱਲਬਾਤ ਕਰਾਂਗੇ। ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ 'ਚ। Bye bye.